Canada ਦੇ ਲਈ Canada ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਟੂਡੈਂਟਾਂ ਦੇ ਲਈ ਬੇਹੱਦ ਮੰਦਭਾਗੀ ਖਬਰ ਹੈ। ਜੀ ਹਾਂ, ਦੱਸ ਦੇ ਕਿ ਇੰਟਰਨੈਸ਼ਨਲ ਸਟੂਡੈਂਟਾਂ ਦੇ ਲਈ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। British Columbia ਨੇ ਵਿਦੇਸ਼ੀ ਵਿਦਿਆਰਥੀਆਂ ਦੇ ਉੱਪਰ ਰੋਕ ਲਾ ਦਿੱਤੀ ਗਈ ਹੈ। ਜੀ ਹਾਂ, ਦੱਸ ਦੇ ਕਿ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਦੇ ਉੱਪਰ ਰੋਕ ਲਗਾ ਦਿੱਤੀ ਗਈ ਹੈ British Columbia ਦੇ ਵੱਲੋਂ। ਤਾਂ ਦੱਸ ਦੇ ਕਿ Canada ਦੇ ਸਾਰੇ ਨਵੇਂ ਵਿੱਦਿਅਕ ਅਦਾਰਿਆਂ ਤੇ ਨਿਯਮ ਜਿਹੜਾ ਹੈ, ਰੂਲ ਜਿਹੜਾ ਹੈ, ਲਾਗੂ ਹੋਵੇਗਾ। ਨਵੇਂ ਅਦਾਰਿਆਂ ਤੇ ਰੋਕ ਫਰਵਰੀ
मिलके हम punjab को रंगला punjab बनाएंगे और बिजली के मामले में punjab को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ, ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਦੋ ਹਜ਼ਾਰ ਛੱਬੀ ਤੱਕ ਲਾਗੂ ਰਹਿਣ ਵਾਲੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦੇ ਕਿ ਇੰਟਰਨੈਸ਼ਨਲ ਸਟੂਡੈਂਟਾਂ ਨੂੰ Canada ਦਾ ਵੱਡਾ ਝਟਕਾ ਮਿਲਿਆ। ਜੀ ਹਾਂ, ਦੱਸ ਦੇ ਕਿ British Columbia ਨੇ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਤੇ ਰੋਕ ਲਗਾ ਦਿੱਤੀ ਗਈ ਹੈ। ਨਵੇਂ ਕਾਲਜਾਂ ਤੇ ਵਿਦੇਸ਼ੀ ਸਟੂਡੈਂਟਾਂ ਦੇ ਦਾਖਲੇ ਲਈ ਦੋ ਸਾਲ ਦੀ ਰੋਕ ਲਗਾ ਦਿੱਤੀ ਗਈ ਹੈ। ਜੀ ਹਾਂ, ਦੱਸ ਦੇ ਕਿ ਜੇ ਤੁਹਾਡਾ ਕੋਈ ਯਾਰ ਦੋਸਤ, ਤੁਹਾਡਾ ਕੋਈ ਰਿਸ਼ਤੇਦਾਰ ਕੋਈ ਵੀ ਜਿਹੜਾ ਬਾਹਰ ਜਾਣ ਦੇ ਵਿੱਚ ਹੈ, Canada ਜਾਣ ਦੇ ਵਿੱਚ ਹੈ ਖਾਸ ਤੌਰ ਤੇ, ਔਰ Canada ਦੇ British Columbia ਪ੍ਰੋਵਿੰਸ ਦੇ ਵਿੱਚ ਜਾਣ ਦੇ ਲਈ ਫਾਈਲ ਲਈ ਅਪਲਾਈ ਕੀਤਾ ਹੋਇਆ ਉਸਨੇ ਔਰ ਪਾਸਪੋਰਟ ਬਣਾ ਰਿਹਾ ਜਾਂ ਫਿਰ ਅਪਲਾਈ ਕਰ ਰਿਹਾ, ਤਾਂ ਦੱਸ ਦਈਏ ਕਿ ਉਸ ਦੇ ਲਈ ਇੱਕ ਵੱਡੀ ਖਬਰ ਹੈ, ਇੱਕ ਵੱਡਾ ਝਟਕਾ ਜਿਹੜਾ ਇੰਟਰਨੈਸ਼ਨਲ ਸਟੂਡੈਂਟਾਂ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ। ਖਾਸ ਤੌਰ ਤੇ ਪੰਜਾਬੀਆਂ ਦੇ ਉੱਪਰ ਵੱਡਾ ਅਸਰ ਇਸ ਦਾ ਪਵੇਗਾ, ਕਿਉਂਕਿ ਪੰਜਾਬੀ ਮੁੰਡੇ ਕੁੜੀਆਂ ਜਿਸ ਹਿਸਾਬ ਦੇ ਨਾਲ Canada ਦੇ ਵੱਲ ਪ੍ਰਵਾਸ ਕਰ ਰਿਹਾ, ਤਾਂ ਦੱਸ ਦੇ ਲਈ ਦੱਸ ਦਈਏ ਕਿ ਉਸ ਦੇ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। British Columbia ਨੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿ ਜਿਸ ਹਿਸਾਬ ਦੇ ਨਾਲ ਰੂਲ ਚੇਂਜ ਹੁੰਦੇ ਆ, ਇਮੀਗ੍ਰੇਸ਼ਨ ਮੰਤਰੀ ਜਿਹੜੇ ਆ ਕੇ ਬੋਲਦੇ ਆ ਕਿ ਰੂਲ ਸਾਰੇ ਜਿਹੜੇ ਉਹ ਬਦਲ ਦਿੱਤੇ ਗਏ ਨੇ, ਦੋ ਸਾਲਾਂ ਦੇ ਲਈ ਕੈਪ ਲਗਾ ਦਿੱਤਾ ਗਿਆ ਤੇ ਹੁਣ ਇਸ ਕੈਪ ਦੇ ਉੱਪਰ ਅਸਰ ਪੈਂਦਾ ਹੋਇਆ ਦਿਖਾਈ ਦੇ ਰਿਹਾ। ਤਾਂ ਦੱਸ ਦੇ ਕਿ British Columbia ਨੇ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਤੇ ਰੋਕ ਲਗਾ ਦਿੱਤੀ ਗਈ ਹੈ ਤੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਨੋ ਐਂਟਰੀ ਹੁਣ ਸਾਡੇ ਕਾਲਜਾਂ ਦੇ ਵਿੱਚ। ਜੀ ਹਾਂ, ਦੱਸ ਦੇ ਕਿ ਬੀਸੀ ਪੋਸਟ ਸੈਕੰਡਰੀ ਸਿੱਖਿਆ ਮੰਤਰੀ ਨੇ ਐਲਾਨ ਕੀਤਾ। ਜੀ ਹਾਂ, ਦੱਸ ਦੇ ਕਿ British Columbia ਦੇ ਸਿੱਖਿਆ ਮੰਤਰੀ ਨੇ ਐਲਾਨ ਕੀਤਾ ਕਿ ਸਾਰੇ ਨਵੇਂ ਵਿੱਦਿਅਕ ਅਦਾਰਿਆਂ ਦੇ ਉੱਪਰ ਇਹ ਨਿਯਮ ਜਿਹੜਾ ਇਹ ਰੂਲ ਲਾਗੂ ਰਹੇਗਾ ਔਰ ਨਾਲ ਹੀ ਤੁਹਾਨੂੰ ਦੱਸ ਦੇ ਕਿ ਫਰਵਰੀ ਦੋ ਹਜ਼ਾਰ ਛੱਬੀ ਤੱਕ ਇਹ ਰੂਲ ਲਾਗੂ ਰਹੇਗਾ, ਕਿਉਂਕਿ ਇੰਟਰਨੈਸ਼ਨਲ ਸਟੂਡੈਂਟਾਂ ਨੂੰ Canada ਨੇ ਬਹੁਤ ਵੱਡਾ ਝਟਕਾ ਦਿੱਤਾ, ਖਾਸ ਤੌਰ ਤੇ ਇੰਡੀਆ ਦੇ ਵਿੱਚੋਂ ਜਦੋਂ ਬਹੁਤ ਸਾਰੇ ਲੋਕ Canada ਦੇ ਵਿੱਚ ਜਾਂਦੇ ਆ, ਖਾਸ ਤੌਰ ਤੇ ਮੁੰਡੇ ਕੁੜੀਆਂ ਨੌਜਵਾਨ, ਕਿਉਂਕਿ ਦੱਸ ਦਈਏ ਕਿ ਗੁਜਰਾਤ ਲਗਾ ਲਓ ਜਾਂ ਫਿਰ ਦਿੱਲੀ ਲਗਾ ਲਓ ਜਾਂ ਫਿਰ punjab ਦੇ ਵਿੱਚੋਂ, ਤਾਂ ਖਾਸ ਤੌਰ ਤੇ ਵੱਡੇ ਪੱਧਰ ਦੇ ਉੱਪਰ ਮੁੰਡੇ ਕੁੜੀਆਂ Canada ਦੇ ਵੱਲ ਜਾ ਰਹੇ ਆ। ਤਾਂ ਦੱਸ ਦਈਏ ਕਿ ਹੁਣ ਉਹਨਾਂ ਦੇ ਲਈ ਇੱਕ ਮਾੜੀ ਖਬਰ ਕਹਿ ਸਕਦੇ ਹਾਂ, ਸਟ੍ਰਿਕਟਨੈਸ ਜਿਹੜੀ ਆ ਬਹੁਤ ਜ਼ਿਆਦਾ ਕਰ ਦਿੱਤੀ ਗਈ ਹੈ। ਰਿਫਿਊਜ਼ਲ ਕੇਸ ਤੁਹਾਡਾ ਹੋ ਸਕਦਾ, ਕਿਉਂਕਿ ਜੇ ਤੁਸੀਂ British Columbia ਲਈ ਲਈ ਅਪਲਾਈ ਕਰ ਰਹੇ ਹੋ ਤਾਂ ਬਿਲਕੁਲ ਨਾ ਕਰੋ, British Columbia ਦੇ ਕਿਸੇ ਕਾਲਜ ਦੇ ਲਈ ਅਪਲਾਈ ਨਾ ਕਰੋ, ਕਿਉਂਕਿ British Columbia ਪ੍ਰੋਵਿੰਸ ਨੇ ਖਾਸ ਤੌਰ ਤੇ ਹਦਾਇਤਾਂ ਦਿੱਤੀਆਂ ਕਿ ਦੋ ਹਜ਼ਾਰ ਛੱਬੀ ਫਰਵਰੀ ਦੋ ਹਜ਼ਾਰ ਛੱਬੀ ਯਾਨੀ ਕਿ ਦੋ ਸਾਲ ਤੱਕ ਕੈਪ ਲਗਾਈ ਹੈ। ਜੀ ਹਾਂ, ਦੱਸ ਦਈਏ ਕਿ ਸਿੱਖਿਆ ਮੰਤਰੀ ਨੇ ਐਲਾਨ ਕੀਤਾ ਹੈ, ਬ੍ਰਿਟਿਸ਼ ਕੋਲੰਬੀਆ ਦੇ ਸਿੱਖਿਆ ਮੰਤਰੀ ਨੇ ਐਲਾਨ ਕੀਤਾ ਹੈ। ਬ੍ਰਿਟਿਸ਼ ਕੋਲੰਬੀਆ ਤੁਹਾਨੂੰ ਪਤਾ ਹੈ ਪ੍ਰੋਵਿੰਸ ਹੈ, ਸਟੇਟ ਜਿਵੇਂ ਆਪਾਂ ਪੰਜਾਬ ਕਹਿ ਦਿੰਦੇ ਹਾਂ ਇੰਡੀਆ ਦੇ ਵਿੱਚ, ਪ੍ਰੋਵਿੰਸ ਬ੍ਰਿਟਿਸ਼ ਕੋਲੰਬੀਆ, ਜਿਸ ਦੇ ਵਿੱਚ ਵੈਨਕੂਵਰ ਆ ਜਾਂਦਾ, ਸਭ ਤੋਂ ਵੱਡਾ ਸ਼ਹਿਰ ਉਹਨਾਂ ਦਾ। ਤਾਂ ਦੱਸ ਦਈਏ ਕਿ ਹੁਣ ਜਿਹੜਾ ਤੁਸੀਂ ਵੈਨਕੂਵਰ ਜਾਣ ਤੋਂ ਜਾਂ ਬ੍ਰਿਟਿਸ਼ ਕੋਲੰਬੀਆ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਜਾਣ ਤੋਂ ਪਹਿਲਾਂ ਸੌ ਵਾਰ ਸੋਚਣਾ ਪਊਗਾ, ਕਿਉਂਕਿ ਹੁਣ visa ਜਿਹੜਾ ਤੁਹਾਨੂੰ ਨਹੀਂ ਆਏਗਾ, visa ਦੇ ਉੱਪਰ ਰੋਕ ਲਗਾਈ ਪਈ ਆ। ਤਾਂ ਨਵੇਂ ਕਾਲਜਾਂ 'ਚ ਦੇਖ ਸਕਦੇ ਹੋ ਤੁਸੀਂ, ਨਵੇਂ ਕਾਲਜਾਂ 'ਚ ਜਿਹੜਾ ਹੁਣ ਸਾਰੇ ਨਿਯਮ ਜਿਹੜੇ ਲਾਗੂ ਰਹਿਣਗੇ ਤੇ ਦੂਜੇ ਪਾਸੇ Canada ਦੇ ਜਿਹੜਾ ਸਾਰੇ ਨਵੇਂ ਵਿੱਦਿਅਕ ਅਦਾਰਿਆਂ ਤੇ ਨਿਯਮ ਲਾਗੂ ਹੋਏਗਾ। ਔਰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਇਮੀਗ੍ਰੇਸ਼ਨ ਮੰਤਰੀ ਨੇ ਵੀ ਐਲਾਨ ਕੀਤਾ ਤੇ ਕਿ ਕੈਪ ਲਗਾਇਆ ਜਾਏਗਾ ਤੇ ਇੱਕ ਵਾਰ ਫਿਰ ਤੋਂ ਇੰਟਰਨੈਸ਼ਨਲ ਸਟੂਡੈਂਟਾਂ ਨੂੰ Canada ਨੇ ਵੱਡਾ ਝਟਕਾ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਬ੍ਰਿਟਿਸ਼ ਕੋਲੰਬੀਆ ਨੇ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਤੇ ਰੋਕ ਲਗਾ ਦਿੱਤੀ ਹੈ, ਦਾਖਲੇ ਤੇ ਰੋਕ ਲਗਾਈ ਹੈ ਤੇ ਦੂਜੇ ਪਾਸੇ ਨਵੇਂ ਕਾਲਜਾਂ 'ਚ ਵਿਦੇਸ਼ੀ ਸਟੂਡੈਂਟਾਂ ਦੇ ਦਾਖਲੇ ਲਈ ਦੋ ਸਾਲ ਦਾ ਐਲਾਨ ਕੀਤਾ ਕਿ ਦੋ ਸਾਲੇ ਜਿਹੜੀ ਹੈ ਦੋ ਸਾਲੇ ਕੈਪ ਰਹਿਣ ਵਾਲਾ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਤਾਂ ਦੱਸ ਦਈਏ ਕਿ ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ ਵੱਡਾ ਜਿਹੜਾ ਐਲਾਨ ਕੀਤਾ ਗਿਆ ਹੈਗਾ। ਤਾਂ ਦੱਸ ਦਈਏ ਕਿ ਹੁਣ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ ਦੇ ਕਿਸੇ ਵੀ ਦਾਖਲ ਕਾਲਜ ਦੇ ਵਿੱਚ ਦਾਖਲਾ ਲੈਣ ਤੋਂ ਪਹਿਲਾਂ ਤੁਹਾਨੂੰ ਸੋਚਣਾ ਪੈ ਸਕਦਾ, ਕਿਉਂਕਿ ਉਹਨਾਂ ਨੇ ਦੋ ਸਾਲਾਂ ਦੇ ਲਈ ਰੋਕ ਲਗਾਈ ਹੈ ਕਿ ਦੋ ਸਾਲ ਫਰਵਰੀ ਦੋ ਹਜ਼ਾਰ ਛੱਬੀ ਇਹ ਤਰੀਕ ਮਿਥੀ ਹੈ ਕਿ ਫਰਵਰੀ ਦੋ ਹਜ਼ਾਰ ਛੱਬੀ ਤੱਕ ਰੋਕ ਲਗਾਈ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਤਾਂ ਦੱਸ ਦਈਏ ਕਿ ਪੂਰੀ